ਗਰੀਬ ਜਿਹਾ ਪਰਿਵਾਰ ਇੱਥੇ ਥੋੜਾ ਮੋਟਾ ਕਾਰਜ ਕਰਦੇ ਸੀ ਤੇ ਉੱਥੇ ਲੈ ਕੇ ਜਾਂਦੇ ਮਾਤਾ ਨਾਨੀ ਜੀ। ਤੇ ਕਹਿੰਦੇ ਉਸ ਸਮੇਂ ਤੇ ਨਾਨੀ ਮਾਂ ਲੈ ਕੇ ਚਲੀ ਗਈ ਤੇ ਕੰਮ ਕੀ ਹੋਇਆ? ਕਿਉਂਕਿ ਨਾ ਪੜ੍ਹਨੇ ਪਾ ਸਕਦੇ ਸੀ, ਆਪਣਾ ਘਰ ਦਾ ਗੁਜ਼ਾਰਾ ਵੀ ਮਸਾਂ ਹੁੰਦਾ ਸੀ। ਆਪਾਂ ਵੇਖਦੇ ਹਾਂ ਨਾ ਕਿ ਜਿਹਦੇ ਕੋਲੇ ਰੋਟੀ ਖਾਣ ਨੂੰ ਨਾ ਹੋਵੇ ਭਾਈ, ਤੇ ਉਹਦੇ ਕੋਲੇ ਅੱਗੇ ਪੜ੍ਹਾਈ ਵਾਸਤੇ ਕਿੱਥੋਂ ਪੈਸੇ ਨਿਕਲ ਆਉਣਗੇ? ਜਿਹਦੇ ਦੋ ਵਕਤ ਦੀ ਰੋਟੀ ਨਾ ਜੁੜਦੀ ਹੋਵੇ, ਉਹਦੀ ਪੜ੍ਹਾਈ ਵਾਸਤੇ ਕਿੱਥੋਂ ਪੈਸੇ ਨਿਕਲ? ਪਰ ਮਨ ਦੀ ਭਾਵਨਾ ਸੀ, ਦਇਆ ਸੀ ਮਨ ਦੇ ਵਿੱਚ। ਕਿਉਂ? ਕਿਉਂਕਿ ਦਇਆ ਕੌਰ ਦੇ ਪੁੱਤਰ ਨੇ, ਦਇਆ ਕੌਰ ਦੇ ਪੁੱਤਰ ਤੇ ਦਇਆ ਮਨ ਦੇ ਵਿੱਚ, ਤੇ ਜਿਹਦੇ ਦਇਆ ਮਨ ਵਿੱਚ ਹੁੰਦੀ ਹੈ, ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਕਹਿੰਦੇ ਦਇਆ ਦਾ ਪੁੱਤ ਧਰਮ ਹੋਇਆ ਕਰਦਾ। ਧੌਲ ਧਰਮ ਦਇਆ ਕਾ ਪੂਤ। ਕਹਿੰਦੇ ਸੱਚੇ ਪਾਤਸ਼ਾਹ ਮਹਾਰਾਜ ਉਹ ਪਾਵਨ ਧਰਤੀ ਬਾਸਰਕੇ ਦੇ ਵਿੱਚ ਸੱਚੇ ਪਾਤਸ਼ਾਹ ਜੀ ਘੁੰਗਣੀਆਂ ਵੇਚਣ।